ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreet punjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਦਿਨਾਂ ਬਾਅਦ ਅੱਜ ਅਸੀਂ ਕਿਸ਼ੂ ਨਾਲ ਥੋੜਾ ਚੱਲੇ ਜੀ ਬਾਹਰ। ਲੋ ਜੀ, ਸ਼ਾਮ ਦਾ ਟਾਈਮ ਹੈ, ਸ਼ਾਮ ਦੇ ਵੱਜ ਚੁੱਕੇ ਆ ਜੀ 5:30। ਤੇ ਪਿੰਡ ਤੋਂ ਵੀਰ ਜੀ ਦੇ ਗਏ ਸੀਗੇ ਮੇਰੇ ਭਰਾ ਜੀ ਸਾਗ, ਤੇ ਹੁਣ ਸਾਹਿਬ ਜੀ ਤੇ ਕਿਸ਼ੂ ਕੱਟੂਗੇ ਸਾਗ ਨੂੰ ਤੇ ਮੈਂ ਧਰਨ ਲੱਗੀ ਜੀ ਸਾਗ। ਕਾਫੀ ਦਿਨਾਂ ਬਾਅਦ ਵਲੌਗ ਆ ਰਿਹਾ ਹੈ, ਮੈਂ ਕਿਹਾ ਚਲੋ ਬਣਾਇਆ ਨਹੀਂ ਸੀਗਾ, ਚਲੋ ਹੁਣ ਸਾਗ ਬਣਾ ਕੇ ਰੱਖ ਲੈਂਦੇ। ਅੱਜ ਸੰਡੇ ਹੈ। ਤੇ ਹੁਣ ਸਾਗ ਸਾਰਾ ਸਾਫ ਸੁਥਰਾ ਹੈ, ਘਰ ਦਾ ਸਾਗ ਖੇਤਾਂ ਤੋਂ ਤੋੜ ਕੇ ਲੈ ਕੇ ਆਂਦਾ ਵਾ, ਕੁਝ ਵੀ ਗੰਦਾ ਨਹੀਂ ਹੈਗਾ ਇਹਦੇ ਵਿੱਚ। ਬਸ ਇਹਨੂੰ ਕੱਟ ਕੇ ਪਾਉਣਾ ਏ। ਤੇ ਮੇਥੇ ਪਾਲਕ ਹਲੇ ਉੱਥੇ ਹੋਏ ਨਹੀਂ, ਉਹ ਸਾਹਿਬ ਜੀ ਮਾਰਕੀਟ ਤੋਂ ਲੈ ਆਉਂਗੇ। ਮਸ਼ੀਨ ਚੱਲ ਚੁੱਕੀ ਹੈ, ਇੱਧਰ ਬੇਟਾ ਬਾਪ ਬੇਟਾ ਕੱਟਣ ਲੱਗ ਗਏ। ਅੱਗੇ ਪਾਉਣ ਤੇ ਮੈਂ ਛਿੱਲਣ ਲੱਗੀ ਆ ਲਸਣ, ਕਿਉਂਕਿ ਜੇ ਸਾਗ ਬਣਾਉਂਦੇ ਤੇ ਲਸਣ ਦਾ ਕੰਮ ਸਭ ਤੋਂ ਜ਼ਿਆਦਾ ਏ, ਇਹਦੇ ਕਾਫੀ ਲਸਣ ਪੈਣਾ, ਇਸ ਕਰਕੇ ਮੈਂ ਹੁਣ ਫਟਾਫਟ ਲਸਣ ਛਿੱਲ ਦੇਵਾਂ ਜੀ। ਲੋ ਜੀ, ਇੱਧਰ ਧਰਤਾ ਜੀ ਮੈਂ ਸਾਗ। ਟਾਈਮ ਤਾਂ ਬਹੁਤ ਲੱਗਦਾ ਇਹਨੂੰ ਸਵਾਰ ਕੇ ਕੱਟਣੇ ਕੁੱਟਣੇ ਨੂੰ, ਵੈਸੇ ਸਾਫ਼ ਹੀ ਸੀਗਾ ਫਿਰ ਵੀ ਕੱਟਣੇ ਨੂੰ ਟਾਈਮ ਲੱਗਿਆ। ਤੇ ਹੁਣ ਧਰਤਾ। ਹਾਲੇ ਤੁਹਾਨੂੰ ਜਿਹੜਾ ਉੱਪਰ ਲੱਗਦਾ ਨਾ ਕੁੱਕਰ, ਇਹਨੇ ਸਾਰੇ ਨੇ ਨੀਚੇ ਦਬ ਜਾਣਾ। ਜਦ ਅੱਧਾ ਰਿੱਝ ਜਿਹਾ ਹੋ ਜਾਂਦਾ ਨਾ, ਫਿਰ ਮੈਂ ਕੁੱਕਰ ਬੰਦ ਕਰਦੀ ਹਾਂ, ਅੱਧਾ ਮੈਂ ਇੱਦਾਂ ਹੀ ਰਹਿੰਦੀ ਹਾਂ ਇਹਨੂੰ। ਲਸਣ ਲੁਸਣ ਸਭ ਕੁਝ ਛਿੱਲ ਲਿਆ ਮੈਂ, ਕੱਟ ਕੇ ਪੀਸ ਕੇ ਰੱਖ ਲਿਆ ਤੇ ਥੋੜਾ ਦਬ ਜੇ ਫਿਰ ਪਾਉਂਗੀ। ਰਾਤ 10, 10:30 ਵੱਜ ਗਏ ਸੀਗੇ ਸਾਗ ਨੂੰ ਬਣਾਉਂਦੇ ਹੋਏ, ਤੇ ਉਸ ਤੋਂ ਬਾਅਦ ਸਾਗ ਘੋਟ ਲਿਆ ਸੀਗਾ, ਸਵੇਰੇ ਤੜਕਿਆ ਤੇ ਨਾਲ ਬਣਾਈ ਜੀ ਮੱਕੀ ਦੀ ਰੋਟੀ। ਤੇ ਨਬੂ ਸਕੂਲ ਜਾ ਚੁੱਕੀ ਹੈ, ਕਿਸ਼ੂ ਨੂੰ ਅੱਜ ਛੁੱਟੀ ਹੈਗੀ ਹੈ ਤੇ ਇਸ ਕਰਕੇ ਕਿਸ਼ੂ ਘਰੇ ਪੜੂਗਾ। ਚੰਨੇ ਜੀ, ਮਿਲਦੇ ਹਾਂ ਕਿਸੇ ਹੋਰ ਵਲੌਗ ਨੂੰ। ਤੁਹਾਡਾ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.